ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨਕਾਲ ਦੇ ਮਹਾਨ ਸਿੱਖ ਯੋਧੇ ਸਰਦਾਰ Hari Singh Nalwa ਨੂੰ ਬਹਾਦਰ ਯੋਧੇ ਦੇ ਨਾਲ ਨਾਲ ਇੱਕ ਨਿਧੜਕ ਜਰਨੈਲ ਵਜੋਂ ਚੇਤੇ ਕੀਤਾ ਜਾਂਦਾ ਹੈ ਕਿ ਕੁਝ ਸਾਲ ਪਹਿਲਾਂ ਆਸਟ੍ਰੇਲੀਆ ਦੇਸ਼ ਦੇ ਇੱਕ ਪ੍ਰਮੁੱਖ ਮੈਗਜ਼ੀਨ ਬਿਲੀਅਨੇਅਰ ਵੱਲੋਂ ਜਾਰੀ ਕੀਤੀ ਗਈ ਸੂਚੀ ਵਿੱਚ ਦੁਨੀਆ ਦੇ ਇਤਿਹਾਸ ਦੇ ਦਸ ਮਹਾਨ ਜੇਤੂਆਂ ਦੀ ਸੂਚੀ ਤਿਆਰ ਕੀਤੀ ਗਈ ਸੀ, ਜਿਸ ਵਿੱਚ ਪਹਿਲੇ ਸਥਾਨ ਉੱਤੇ ਸਿੱਖ ਜਰਨੈਲ ਸਰਦਾਰ Hari Singh Nalwa ਦਾ ਨਾਂ ਆਇਆ ਸੀ। ਸਰਦਾਰ Hari Singh Nalwa ਆਪਣੀ ਚੜ੍ਹਦੀ ਜਵਾਨੀ, ਭਾਵ ਕਿ ਚੌਦਾਂ ਪੰਦਰਾਂ ਸਾਲ ਦੀ ਉਮਰ ਤੋਂ ਲੈ ਕੇ ਆਪਣੇ ਜੀਵਨ ਦੇ ਅੰਤਕਾਲ ਤੱਕ khalsa ਰਾਜ ਦੌਰਾਨ ਫੌਜ ਦੇ ਪ੍ਰਮੁੱਖ ਸੈਨਾਪਤੀ ਰਹੇ। ਉਹ ਇਤਿਹਾਸ ਵਿੱਚ ਇੱਕਮਾਤਰ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਅਫਗਾਨਿਸਤਾਨ ਅਤੇ ਪਾਕਿਸਤਾਨ ਨੂੰ ਜੋੜਨ ਵਾਲੇ ਖੈਬਰ ਦਰਰੇ ਨੂੰ ਪਾਰ ਕੀਤਾ ਅਤੇ ਖੈਬਰ ਉੱਤੇ ਕਬਜ਼ਾ ਜਮਾ ਕੇ ਸਦੀਆਂ ਤੋਂ ਨਾਦਰ ਸ਼ਾਹ ਅਤੇ ਅਹਿਮਦ ਸ਼ਾਹ ਅਬਦਾਲੀ ਵਰਗੇ ਲੁਟੇਰੇ ਅਤੇ ਧਾੜਵੀਆਂ ਦਾ ਹਮੇਸ਼ਾ ਲਈ ਰਾਹ ਬੰਦ ਕਰ ਦਿੱਤਾ, ਜੋ ਭਾਰਤ ਤੋਂ ਕਰੋੜਾਂ ਦੀ ਧਨ ਦੌਲਤ ਅਤੇ ਹਿੰਦੁਸਤਾਨ ਦੀ ਇੱਜ਼ਤ ਲੁੱਟ ਕੇ ਲੈ ਜਾਂਦੇ ਸੀ ਅਤੇ ਗਜ਼ਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੋਂ ਵੇਚਦੇ ਸੀ। ਉਹਨਾਂ ਦੀ ਬਹਾਦਰੀ ਦਾ ਇੱਕ ਹੋਰ ਬਹੁਤ ਵੱਡਾ ਉਦਾਹਰਨ ਉਹ ਵੀ ਸੀ ਜਦੋਂ ਅਟਕ ਦਾ ਦਰਿਆ, ਜੋ ਕਿ ਬਹੁਤ ਤੂਫਾਨੀ ਜੋਸ਼ ਵਿੱਚ ਵਗਦਾ ਸੀ, ਉਸ ਨੂੰ ਵੇਖ ਕੇ ਸਰਦਾਰ Hari Singh Nalwa ਨੇ ਇਹ ਕਿਹਾ ਸੀ ਕਿ ਸਿੰਘ ਬਣਨ ਦਾ ਕੀ ਫਾਇਦਾ ਜੇ ਦਰਿਆ ਅਟਕ ਪਾਰ ਨਾ ਕੀਤਾ। ਸਰਦਾਰ Hari Singh Nalwa ਦਾ ਜਨਮ ਸੰਨ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਸਰਦਾਰ ਗੁਰਦਿਆਲ ਸਿੰਘ ਦੇ ਘਰ ਮਾਤਾ ਧਰਮ ਕੌਰ ਦੀ ਕੁੱਖੋਂ ਗੁਜਰਾਂਵਾਲਾ ਵਿੱਚ ਹੋਇਆ। ਹਰੀ ਸਿੰਘ ਜੀ ਨੂੰ ਛੋਟੀ ਉਮਰ ਵਿੱਚ ਹੀ ਪੰਜਾਬੀ, ਫਾਰਸੀ ਅਤੇ ਪਸ਼ਤੋ ਦਾ ਚੰਗਾ ਗਿਆਨ ਹੋ ਗਿਆ ਸੀ ਅਤੇ ਘੋੜਸਵਾਰੀ, ਨੇਜ਼ਾਬਾਜ਼ੀ, ਤਲਵਾਰ ਚਲਾਉਣ ਅਤੇ ਹੋਰ ਜੰਗੀ ਕਰਤੱਵਾਂ ਵਿੱਚ ਵੀ ਉਹਨਾਂ ਨੂੰ ਚੰਗੀ ਮੁਹਾਰਤ ਹਾਸਲ ਸੀ। ਮਹਾਰਾਜਾ ਰਣਜੀਤ ਸਿੰਘ ਨੌਜਵਾਨਾਂ ਦੇ ਹੌਸਲੇ ਬੁਲੰਦ ਕਰਨ ਲਈ ਹਰ ਸਾਲ ਬਸੰਤ ਪੰਚਮੀ ਦੇ ਦਿਨ ਦਰਬਾਰ ਵਿੱਚ ਜਵਾਨਾਂ ਦੀਆਂ ਖੇਡਾਂ ਦੇ ਮੁਕਾਬਲੇ ਕਰਵਾਉਂਦੇ ਸੀ। ਅਠਾਰਾਂ ਸੌ ਪੰਜ ਈਸਵੀ ਵਿੱਚ ਬਸੰਤ ਪੰਚਮੀ ਵਾਲੇ ਦਿਨ ਹਰੀ ਸਿੰਘ ਨੇ ਆਪਣੀ ਸ਼ਸਤਰ ਵਿੱਦਿਆ ਦੇ ਉਹ ਕਮਾਲ ਵਿਖਾਏ ਕਿ ਮਹਾਰਾਜੇ ਨੇ ਆਪਣਾ ਸੋਨੇ ਦਾ ਕੈਂਠਾ ਗਲੇ ਤੋਂ ਉਤਾਰ ਕੇ ਆਪ ਜੀ ਦੇ ਗਲੇ ਵਿੱਚ ਪਾ ਦਿੱਤਾ ਅਤੇ ਉਹਨਾਂ ਨੂੰ ਆਪਣੇ ਵਫਦ ਵਿੱਚ ਭਰਤੀ ਕਰ ਲਿਆ। ਉਹਨਾਂ ਦੀ ਬਹਾਦਰੀ ਦਾ ਇੱਕ ਪ੍ਰਮੁੱਖ ਦਿਨ ਉਹ ਵੀ ਸੀ ਜਦੋਂ ਇੱਕ ਜੰਗਲ ਵਿੱਚ Hari Singh Nalwa ਬਿਨਾਂ ਹਥਿਆਰ ਸ਼ੇਰ ਨਾਲ ਗੁੱਥਮ ਗੁੱਥਾ ਹੋ ਗਏ ਅਤੇ ਸ਼ੇਰ ਨੂੰ ਮੂਧੇ ਮੂੰਹ ਸੁੱਟ ਦਿੱਤਾ। ਇਹ ਵੇਖ ਕੇ ਮਹਾਰਾਜਾ ਸਮੇਤ ਸਾਰੇ ਉੱਥੇ ਫੌਜੀ ਹੈਰਾਨ ਰਹਿ ਗਏ ਸਨ। ਇਸੇ ਘਟਨਾ ਤੋਂ ਬਾਅਦ ਹਰੀ ਸਿੰਘ ਨੂੰ ਨਲੂਆ ਯਾਨੀ ਰਾਜਾ ਨਲ ਦੀ ਉਪਾਧੀ ਨਾਲ ਸਨਮਾਨਿਆ ਗਿਆ ਅਤੇ ਸ਼ੇਰਦਿਲ ਰੈਜੀਮੈਂਟ ਦਾ ਸਰਦਾਰ ਆਹਲਾ ਜਾਂ ਭਾਵ ਜਰਨੈਲ ਨਿਯੁਕਤ ਕਰ ਦਿੱਤਾ ਗਿਆ। ਉਸ ਵਕਤ ਮਹਾਰਾਜੇ ਦੇ ਨਾਲ ਇੱਕ ਚਿੱਤਰਕਾਰ ਵੀ ਮੌਜੂਦ ਸੀ, ਜਿਸ ਤੋਂ ਮਹਾਰਾਜੇ ਨੇ ਹਰੀ ਸਿੰਘ ਦੀ ਸ਼ੇਰ ਨਾਲ ਲੜਦਿਆਂ ਦੀ ਤਸਵੀਰ ਬਣਵਾਈ। ਇਥੋਂ ਸਰਦਾਰ Hari Singh Nalwa ਦਾ ਫੌਜੀ ਜੀਵਨ ਆਰੰਭ ਹੋਇਆ।
khalsa ਫੌਜ ਦੇ ਕਮਾਂਡਰ ਇਨ ਚੀਫ ਦੇ ਮਹਾਨ ਉੱਚ ਅਹੁਦੇ ਤੱਕ ਪਹੁੰਚੇ। ਕਸ਼ਮੀਰ, ਹਜ਼ਾਰਾ ਤੇ ਪਿਸ਼ਾਵਰ ਦੇ ਕਾਮਯਾਬ ਗਵਰਨਰ ਵੀ ਬਣੇ, ਜਿੱਥੇ ਆਪ ਜੀ ਦੇ ਨਾਂ ਦਾ ਸਿੱਕਾ ਵੀ ਚੱਲਿਆ। ਉਹਨਾਂ ਨੇ ਆਪਣੀ ਲਿਆਕਤ, ਬਹਾਦਰੀ ਅਤੇ ਹੌਸਲੇ ਨਾਲ ਸਿੱਖ ਰਾਜ ਦੀਆਂ ਹੱਦਾਂ ਨੂੰ ਕਸੂਰ, ਮੁਲਤਾਨ, ਬਹਾਵਲਪੁਰ, ਮਿੱਠਾ ਟਿਵਾਣਾ ਅਤੇ ਕਸ਼ਮੀਰ ਤੱਕ ਫੈਲਾਇਆ। ਇਸ ਤੋਂ ਬਾਅਦ ਪੇਸ਼ਾਵਰ ਤੱਕ ਦੇ ਇਲਾਕੇ ਨੂੰ ਜਿੱਤ ਕੇ ਸਿੱਖ ਰਾਜ ਦਾ ਵਿਸਥਾਰ ਕੀਤਾ। ਜਿੱਥੇ ਸਰਦਾਰ Hari Singh Nalwa ਤਲਵਾਰ ਦੇ ਧਨੀ ਅਤੇ ਘੋੜ ਸਵਾਰੀ ਦੇ ਮਾਹਰ ਸਨ, ਉੱਥੇ ਹੀ ਉਹ ਨਵੀਆਂ ਬਣੀਆਂ ਇਮਾਰਤਾਂ ਦੇ ਢਾਂਚੇ, ਕਿਲ੍ਹਿਆਂ ਦੀ ਉਸਾਰੀ ਅਤੇ ਉਹਨਾਂ ਦੇ ਮਾਡਲ ਬਣਾਉਣ ਵਿੱਚ ਵੀ ਮੁਹਾਰਤ ਰੱਖਦੇ ਸਨ। ਹਰੀਪੁਰ ਦਾ ਸ਼ਹਿਰ ਉਹਨਾਂ ਦੀਆਂ ਬਣਾਈਆਂ ਇਮਾਰਤਾਂ ਵਿੱਚੋਂ ਇੱਕ ਸੀ। ਕਿਸ਼ਨਗੜ੍ਹ ਕਿਲ੍ਹੇ ਦੀ ਬਣਤਰ ਅਤੇ ਚੋਣ ਉਹਨਾਂ ਦੀ ਉੱਚ ਕੋਟੀ ਦੀ ਸਬੂਤ ਬਣ ਕੇ ਉੱਭਰੀ। ਉਹਨਾਂ ਦੇ ਬਣਾਏ ਗੁਜਰਾਂਵਾਲੇ ਬਾਗ ਵੀ ਭੂਗੋਲਿਕ ਖੋਜ ਦੇ ਖਾਸ ਮੁੱਦੇ ਨੇ। ਸੰਨ ਅਠਾਰਾਂ ਸੌ ਤੇਰਾਂ ਵਿੱਚ ਸਰਦਾਰ Hari Singh Nalwa ਨੇ ਅਫਗਾਨਾਂ ਦੇ ਕਿਲ੍ਹੇ ਅਟਕ ਉੱਤੇ ਵੀ ਫਤਿਹ ਪਾਈ। ਅਟਕ ਦਾ ਜਗਤ ਪ੍ਰਸਿੱਧ ਇਤਿਹਾਸਕ ਕਿਲ੍ਹਾ ਦਰਿਆ ਸਿੰਧ ਦੇ ਠੀਕ ਪੱਤਣ ਉੱਪਰ ਬਣਿਆ ਹੋਇਆ ਸੀ। ਅਫਗਾਨਿਸਤਾਨ ਦੇ ਲਸ਼ਕਰਾਂ ਦਾ ਪੰਜਾਬ ਉੱਪਰ ਧਾਵਿਆਂ ਦਾ ਇਹ ਦਰਵਾਜ਼ਾ ਸੀ ਅਤੇ ਇਸ ਜੰਗ ਵਿੱਚ ਪੰਦਰਾਂ ਹਜ਼ਾਰ ਤੋਂ ਵੀ ਜ਼ਿਆਦਾ ਅਫਗਾਨੀ ਫੌਜਾਂ ਨੂੰ ਹਰਾ ਕੇ ਇਸ ਕਿਲ੍ਹੇ ਉੱਤੇ ਕਬਜ਼ਾ ਉਹਨਾਂ ਦੀ ਨਿਗਰਾਨੀ ਹੇਠ ਹੀ ਹੋਇਆ। ਸਰਦਾਰ Hari Singh Nalwa ਨੇ ਕਸ਼ਮੀਰ ਦੇ ਉੱਪਰ ਵੀਹ ਅਪ੍ਰੈਲ ਸੰਨ ਅਠਾਰਾਂ ਸੌ ਅਠਾਰਾਂ ਦੇ ਵਿੱਚ ਤੀਹ ਹਜ਼ਾਰ ਫੌਜਾਂ ਦੇ ਨਾਲ ਕੂਚ ਕੀਤਾ ਅਤੇ ਮਹਾਰਾਜਾ ਰਣਜੀਤ ਸਿੰਘ ਅਤੇ ਸ਼ਹਿਜ਼ਾਦਾ ਖੜਕ ਸਿੰਘ ਅਤੇ ਬਾਬਾ ਫੂਲਾ ਸਿੰਘ ਵੀ ਉਹਨਾਂ ਦੇ ਨਾਲ ਸਨ। ਇਸ ਜੰਗ ਨੂੰ ਫਤਿਹ ਕਰਨ ਤੋਂ ਬਾਅਦ ਇਸ ਤਰ੍ਹਾਂ ਮੁਗਲ ਹਕੂਮਤ ਦੀਆਂ ਅੱਠਾਂ ਪੀੜ੍ਹੀਆਂ ਅਤੇ ਪੰਜ ਸੌ ਸਾਲ ਦੇ ਬਾਅਦ ਕਸ਼ਮੀਰ ਵਿੱਚ khalsa ਰਾਜ ਕਾਇਮ ਕੀਤਾ ਗਿਆ। ਆਪਣੇ ਆਖਰੀ ਸਵਾਸ ਤੱਕ ਉਹਨਾਂ ਨੇ ਬਹਾਦਰੀ ਨਾਲ ਲੜਾਈ ਲੜੀ। ਆਪ ਜੀ ਨੇ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ ਆਪਣੀ ਪੰਜ ਹਜ਼ਾਰ ਦੀ ਫੌਜ ਸਮੇਤ ਜਮਰੌਦ ਦਾ ਜੰਗ ਤਿੰਨ ਦਿਨ ਤੱਕ ਲੜਿਆ। ਜਦ ਆਖਰੀ ਦਿਨ Hari Singh Nalwa ਦੇ ਆਉਣ ਦੀ ਖਬਰ ਮਿਲੀ ਤਾਂ ਹਰੀ ਸਿੰਘ ਦਾ ਨਾਮ ਸੁਣ ਕੇ ਅਫਗਾਨੀ ਫੌਜਾਂ ਵਿੱਚ ਅਜਿਹੀ ਘਬਰਾਹਟ ਹੋਈ ਕਿ ਉਹ ਆਪਣੀਆਂ ਤੋਪਾਂ ਉੱਥੇ ਹੀ ਛੱਡ ਕੇ ਮੈਦਾਨੇ ਜੰਗ ਤੋਂ ਨੱਸਦੇ ਹੋਏ ਨਜ਼ਰ ਆਏ। ਆਖਰਕਾਰ ਛਿਆਲੀ ਸਾਲ ਦੀ ਉਮਰ ਦੇ ਵਿੱਚ ਤੀਹ ਅਪ੍ਰੈਲ ਅਠਾਰਾਂ ਸੌ ਸੈਂਤੀ ਨੂੰ ਸਰਦਾਰ Hari Singh Nalwa ਸ਼ਹੀਦੀ ਦਾ ਜਾਮ ਪੀ ਗਏ। ਉਹਨਾਂ ਦੀ ਅੰਤਿਮ ਇੱਛਾ ਸੀ ਕਿ ਉਹਨਾਂ ਦੀ ਮੌਤ ਦੀ ਖਬਰ ਗੁਪਤ ਰੱਖੀ ਜਾਵੇ, ਇਸ ਨਾਲ ਖਾਲਸੇ ਦੀ ਸ਼ਕਤੀ ਬਰਕਰਾਰ ਰਹੇਗੀ। Hari Singh Nalwa ਆਪਣੀ ਵੀਰਤਾ ਅਤੇ ਨਿਰਭੈਤਾ ਵਿੱਚ ਪੱਕੇ ਸਨ। ਪਠਾਣ ਉਹਨਾਂ ਦਾ ਨਾਂ ਸੁਣ ਕੇ ਥਰ-ਥਰ ਕੰਬਦੇ ਸੀ। ਪਠਾਣੀਆਂ ਆਪਣੇ ਰੋਂਦੇ ਹੋਏ ਬੱਚਿਆਂ ਨੂੰ ਇਹ ਕਹਿ ਕੇ ਚੁੱਪ ਕਰਾਉਂਦੀਆਂ ਸਨ, ਚੁੱਪ ਸ਼ਾਹ ਹਰੀਆ ਰਾਗਲੇ, ਭਾਵ ਕਿ ਚੁੱਪ ਕਰ ਜਾ, ਹਰੀ ਸਿੰਘ ਆ ਰਿਹਾ ਹੈ। ਇਹ ਮਹਾਨ ਯੋਧਾ ਅਤੇ ਬਹਾਦਰ ਜਰਨੈਲ ਉਹ ਸੀ ਜਿਸ ਨੇ ਆਪਣੀ ਸਾਰੀ ਜ਼ਿੰਦਗੀ khalsa ਰਾਜ ਦੀ ਚੜ੍ਹਦੀ ਕਲਾ ਲਈ ਜੰਗ ਦੇ ਮੈਦਾਨ ਵਿੱਚ ਹੀ ਗੁਜ਼ਾਰੀ ਅਤੇ ਅੰਤਿਮ ਸਮੇਂ ਆਪਣੀ ਬਿਮਾਰੀ ਦੀ ਪਰਵਾਹ ਨਾ ਕਰਦਿਆਂ ਹੋਇਆਂ ਜੰਗ ਲੜੀ ਅਤੇ ਉੱਥੇ ਸ਼ਹਾਦਤ ਪ੍ਰਾਪਤ ਕੀਤੀ।
ਉਹਨਾਂ ਦੀ ਮਹਾਨਤਾ, ਉਹਨਾਂ ਦੀ ਬਹਾਦਰੀ ਅਤੇ ਉਹਨਾਂ ਦੀ ਅਹਿਮੀਅਤ ਇਸ ਗੱਲੋਂ ਪਤਾ ਲੱਗ ਜਾਂਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਨੂੰ ਕਦੀ ਵੀ ਕਿਸੇ ਨੇ ਭਾਵੁਕ ਹੁੰਦੇ ਨਹੀਂ ਸੀ ਵੇਖਿਆ, ਉਹ ਸਰਦਾਰ Hari Singh Nalwa ਦੇ ਅਕਾਲ ਚਲਾਣੇ ਦੀ ਖਬਰ ਸੁਣ ਕੇ ਅੱਖਾਂ ਨਮ ਸਮੇਤ ਨਜ਼ਰ ਆਏ ਸੀ, ਉਹਨਾਂ ਦੇ ਅੱਖਾਂ ਵਿੱਚ ਹੰਝੂ ਨਜ਼ਰ ਆਏ ਸਨ। ਇਹ ਸੀ ਗਾਥਾ ਸਰਦਾਰ Hari Singh Nalwa ਦੀ, ਜਿਨ੍ਹਾਂ ਦਾ ਜ਼ਿਕਰ ਅੱਜ ਇੱਕ ਵਾਰ ਫੇਰ ਸਭ ਦੇ ਸਾਹਮਣੇ ਹੋਇਆ। ਖਾਸ ਕਰ ਨੌਜਵਾਨ ਪੀੜ੍ਹੀ ਲਈ, ਬੱਚਿਆਂ ਲਈ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਸਾਡੇ ਅਮੀਰ ਇਤਿਹਾਸ ਵਿੱਚ ਇਹੋ ਜਿਹੇ ਬਹਾਦਰ ਯੋਧੇ ਵੀ ਹੋਏ ਨੇ, ਜਿਵੇਂ ਕਿ ਸਰਦਾਰ Hari Singh Nalwa.